ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹਲਾ ਪੰਜਵਾਂ। ਸ਼ਲੋਕ। ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ। ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਨੀਤ। ਲੋਕ ਪਰਲੋਕ ਵਿੱਚ ਸਾਥ ਦੇਣ ਵਾਲਾ ਪਰਮੇਸ਼ਰ ਇਸ ਮਨ ਤਨ ਵਿੱਚ ਵਸਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪੂਰੇ ਗੁਰੂ ਦੇ ਉਪਦੇਸ਼ ਰਾਹੀਂ ਹਰ ਰੋਜ਼ ਪਰਮੇਸ਼ਰ ਨੂੰ ਜਪਣਾ ਚਾਹੀਦਾ ਹੈ। ਪੌੜੀ। ਅਨਦਿਨ ਸਿਮਰੋ ਦਾਸ ਕੋ, ਜੋ ਅੰਤ ਸਹਾਈ ਹੋਏ। ਇਹ ਬਿਖਿਆ ਦਿਨ ਚਾਰ ਛੇ, ਛਾਡ ਚਲਿਓ ਸਭ ਕੋਏ। ਕਾ ਕੋ ਮਾਤ ਪਿਤਾ ਸੁਤ ਧੀਆ, ਗ੍ਰਹਿ ਬਨਤਾ ਕਛੁ ਸੰਗ ਨ ਲੀਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨ ਆਇਆ। ਹਰ ਰੋਜ਼ ਉਸ ਨੂੰ ਯਾਦ ਕਰੋ ਜੋ ਅਖੀਰ ਵੇਲੇ ਸਹਾਇਕ ਹੁੰਦਾ ਹੈ। ਇਹ ਮਾਇਆ ਤਾਂ ਸਿਰਫ ਥੋੜ੍ਹੇ ਦਿਨਾਂ ਵਾਸਤੇ ਹੈ, ਹਰ ਕੋਈ ਇਸ ਨੂੰ ਛੱਡ ਕੇ ਤੁਰ ਪੈਂਦਾ ਹੈ। ਮਾਂ ਪਿਓ, ਪੁੱਤਰ, ਧੀ ਕੋਈ ਵੀ ਕਿਸੇ ਦਾ ਸਦਾ ਸਾਥ ਦੇਣ ਵਾਲਾ ਨਹੀਂ। ਘਰ, ਵਹੁਟੀ ਆਦਿਕ ਕਿਸੇ ਨੂੰ ਵੀ ਜੀਵ ਨਾਲ ਲੈ ਕੇ ਨਹੀਂ ਜਾਂਦਾ। ਇਹੋ ਜਿਹੀ ਦੌਲਤ ਇਕੱਠੀ ਕਰਨੀ ਚਾਹੀਦੀ ਹੈ ਜੋ ਕਦੇ ਨਾਸ ਨਹੀਂ ਹੁੰਦੀ ਤੇ ਇੱਜ਼ਤ ਨਾਲ ਆਪਣੇ ਘਰ ਵਿੱਚ ਪੁੱਜਿਆ ਜਾ ਸਕਦਾ ਹੈ। ਗੁਰੂ ਨਾਨਕ ਫਰਮਾਉਂਦੇ ਹਨ, ਜਿਨ੍ਹਾਂ ਮਨੁੱਖਾਂ ਨੇ ਇਸ ਕਲਯੁੱਗ ਵਿੱਚ ਨੇਕ ਬੰਦਿਆਂ ਦੇ ਇਕੱਠ ਵਿੱਚ ਪਰਮਾਤਮਾ ਦਾ ਭਜਨ ਕੀਰਤਨ ਕੀਤਾ ਹੈ, ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਏ। ਸ਼ਲੋਕ। ਅਤਿ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ।
ਬੇਸ਼ੱਕ ਕੋਈ ਬਹੁਤ ਸੁੰਦਰ ਹੈ, ਚੰਗੇ ਖਾਨਦਾਨ ਦਾ ਹੈ, ਸਮਝਦਾਰ ਹੈ, ਮੰਨਿਆ ਪਰਮੰਨਿਆ ਹੈ, ਗਿਆਨੀ ਹੈ, ਧਨਵਾਨ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਹਨਾਂ ਵਿੱਚੋਂ ਜਿਸ ਦੀ ਭਗਵਾਨ ਨਾਲ ਪ੍ਰੀਤ ਨਹੀਂ, ਉਹ ਮੋਇਆ ਆਖਿਆ ਜਾ ਸਕਦਾ ਹੈ। ਪੌੜੀ। ਹੰਗਾ ਖਟ ਸ਼ਾਸਤਰ ਹੋਏ ਗਿਆਤਾ, ਪੂਰਕ ਕੁੰਭਕ ਰੇਚਕ ਕਰ ਮਾਤਾ। ਗਿਆਨ ਧਿਆਨ ਤੀਰਥ ਇਸ਼ਨਾਨੀ, ਸੋਮ ਪਾ ਕਾ ਪਰਸ ਉਦਿਆਨੀ। ਰਾਮ ਨਾਮ ਸੰਗ ਮਨ ਨਹੀਂ ਹੇਤਾ, ਜੋ ਕੁਛ ਕੀਨੇ ਸੋ ਅਨੀਤਾ। ਊਆ ਤੇ ਉੱਤਮ ਗਣਿਓ ਚੰਡਾਲਾ, ਨਾਨਕ ਜੇ ਮਨ ਬਸੇ ਗੋਪਾਲਾ। ਹੰਗਾ ਬੇਸ਼ੱਕ ਕੋਈ ਛੇ ਸ਼ਾਸਤਰਾਂ ਦਾ ਜਾਣਨ ਵਾਲਾ ਹੋਵੇ, ਪ੍ਰਾਣਾਯਾਮ ਦੇ ਅਭਿਆਸ ਵਿੱਚ ਸਵਾਸ ਉੱਪਰ ਚਾੜ੍ਹਨ, ਰੋਕ ਰੱਖਣ ਅਤੇ ਹੇਠਾਂ ਉਤਾਰਨ ਦੇ ਕਰਮ ਕਰਦਾ ਹੋਵੇ, ਧਾਰਮਿਕ ਚਰਚਾ ਕਰਦਾ ਹੋਵੇ, ਸਮਾਧੀਆਂ ਲਾਉਂਦਾ ਹੋਵੇ, ਤੀਰਥਾਂ ਵਿੱਚ ਇਸ਼ਨਾਨ ਕਰਦਾ ਹੋਵੇ, ਆਪਣੇ ਹੱਥੀਂ ਰੋਟੀ ਪਕਾਉਂਦਾ ਹੋਵੇ, ਕਿਸੇ ਨੂੰ ਛੂੰਹਦਾ ਨਾ ਹੋਵੇ ਅਤੇ ਜੰਗਲ ਵਿੱਚ ਰਹਿੰਦਾ ਹੋਵੇ, ਪਰ ਜੇ ਉਸਦੇ ਮਨ ਵਿੱਚ ਪਰਮੇਸ਼ਰ ਦੇ ਨਾਲ ਪਿਆਰ ਨਹੀਂ, ਤਾਂ ਉਹ ਜੋ ਕੁਛ ਵੀ ਕਰਦਾ ਹੈ ਸਭ ਵਿਅਰਥ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਹਨਾਂ ਵਿੱਚੋਂ ਚੰਡਾਲ ਚੰਗਾ ਮੰਨਿਆ ਜਾਂਦਾ ਹੈ ਜਿਸ ਦੇ ਮਨ ਵਿੱਚ ਵਾਹਿਗੁਰੂ ਵਸਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।